ਮਾਤਾ ਗੁਜਰੀ ਜੀ ਦੇ ਮੂੰਹ ਤੇ ਜੋ ਘੋੜੇ ਦੇ ਨਹੀਂ ਚੜਦੇ ਹੁੰਦੇ ਖਵੌਣ ਮਲੇ ਉਹਦੇ 'ਚ ਮਿਰਚਾਂ ਪਾ ਕੇ ਮਾਤਾ ਗੁਜਰੀ ਜੀ ਦੇ ਮੂੰਹ ਤੇ ਚੜਾਇਆ ਗਿਆ। ਸੈਬਜ਼ਾਦਿਆਂ ਨੂੰ ਬੋਰੀਆਂ 'ਚ ਬੰਦ ਕੀਤਾ ਗਿਆ। ਸੈਬ ਦਾ ਦਿਨ ਨੂੰ ਬੋਰੀਆਂ ਤੇ ਲੱਦ ਕੇ ਮਰਿੰਡੇ ਲਿਜਾਇਆ ਗਿਆ। ਸਾਰੀ ਰਾਤ ਉਹ ਮਰਿੰਡੇ ਦੀ ਉਹ ਕਤਵਾਲੀ 'ਚ ਬੋਰੀਆਂ 'ਚ ਤੜਫਦੇ ਰਹੇ। ਉਹਨਾਂ ਦੇ ਤਨ ਤੇ ਕੁਝ ਵੀ ਨਹੀਂ ਸੀਗਾ ਜਦੋਂ ਛੰਡੇ ਵਰ ਜਦ ਅਸੀਂ ਜ਼ਿਕਰ ਆਪਾਂ ਕਰਦੇ ਆ ਨਾ ਤਾਂ ਉੱਥੇ ਇਤਿਹਾਸਕਾਰ ਹੀ ਲਿਖਦੇ ਨੇ ਕਿ ਨੰਗੇ ਪੈਰ ਨੇ ਜਖਮ ਆਕੜਗੇ ਠੰਡ ਨਾਲ ਸੈਵਦਾਦਿਆਂ ਦੇ ਕੋਈ ਕੱਪੜਾ ਨਹੀਂ ਹੈ ਤਾਂ ਤੇ ਮਾਦਾ ਗੁਜਰੀ ਜੀ ਕੋਲ ਕੋਈ ਤਾਂ ਕੱਪੜਾ ਨਹੀਂ ਹੈ ਮਾਦਾ ਗੁਜਰੀ ਜੀ ਇੱਕ ਕੱਚੇ ਚ ਇੱਕ ਸੈਵਦਾਦੇ ਨੂੰ ਲੈਂਦੇ ਨੇ ਕਿ ਗਰਮਾਇਸ ਮਿਲੇ ਦੂਸਰੀ ਕੱਚੇ ਚ ਦੂਸਰੇ ਸੈਵਦਾਦੇ ਨੂੰ ਲੈਂਦੇ ਨੇ ਇਹਨਾਂ ਹਾਲਤਾਂ 'ਚ ਜਾ ਕੇ ਸੂਬੇ ਦੀ ਕਚਹਿਰੀ 'ਚ ਉਹ ਜਕਾਰਾ ਲਾਉਂਦੇ ਨੇ ਛੋਟੀ ਗੱਲ ਆ